ਮੁੰਡੇ ਜੇ ਕੁੜੀਆਂ ਨਾਲ ਗੱਲਾਂ ਕਰਦੇ ਤਾਂ ਸਾਰਾ ਟੱਬਰ ਖੁੱਸ ਜਾਂਦਾ ਕਿ ਇਹਦੀ ਸੇਤੀ ਬਣ ਗਈ। ਮੁੰਡੇ ਜਦੋਂ ਕੁੜੀਆਂ ਨਾਲ ਘੁੰਮ ਜਾਂਦੇ ਕਹਿੰਦੇ ਕਿ ਸਾਡਾ ਮੁੰਡਾ ਬੜਾ ਲਾਇਕ ਤੇ ਤੇ ਜੇ ਉਹਨੇ ਭੁੱਲ ਭਲੇ ਕੇ ਕਿਸੇ ਨਾਲ ਗੱਲ ਵੀ ਕਰਨੀ ਤਾਂ ਇਹਦਾ ਮਤਲਬ ਇਹ ਕਿ ਆਪ ਹੱਥ ਬੰਨ ਕੇ ਉਹਨੂੰ ਤਰਫਾ ਤਰਫਾ ਕੇ ਡੋਬੋ ਕੇ ਮਾਰਾਂਗੇ। ਮੇਰਾ ਵਾਸ ਚੱਲਦਾ। ਮੈਂ ਇਹੋ ਜਿਹੇ ਬੰਦੇ ਨੂੰ ਆਪ ਗੋਲੀ ਮਾਰਤਾ ਜੇ ਬੰਦੇ ਨੂੰ ਚੌਂਕ ਛੜਾ ਕੇ ਗੋਲੀ ਮਾਰਨੀ ਚਾਹੀਦੀ ਸੀ। ਇੱਕ ਫਲੋਸਪਰ ਸ਼ਹਿਰ ਦੀ ਘਟਨਾ ਹੋਈ ਉਹਦੀ ਖਬਰ ਲੱਗੀ ਵੱਡੇ ਵੱਡੇ ਚਾਦਾ ਨੇ ਕਵਰ ਕੀਤਾ। ਉਹਦੇ ਬਾਰੇ ਮੈਂ ਕੱਲ ਸੋਸ਼ਲ ਮੀਡੀਆ ਤੇ ਵੀ ਪਾਇਆ ਇੱਕ 19 ਸਾਲ ਦੀ ਲੜਕੀ ਸੀ ਜਿਹਨੂੰ ਇੱਕ ਸ਼ੱਕ ਦੇ ਆਧਾਰ ਤੇ ਕਿਸੇ ਨਾਲ ਗੱਲ ਕਰਨ ਦਾ ਕੋਈ ਮਸਲਾ ਸੀ ਤੇ ਉਹਦੇ ਆਧਾਰ ਤੇ ਉਹਦੇ ਬਾਪ ਨੇ ਉਹਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਉਹਨੂੰ ਰਾਤ ਦੇ ਹਨੇਰੇ ਵਿੱਚ ਧੱਕ ਦਿੱਤਾ ਨਹਿਰ ਦੇ ਵਿੱਚ ਤੇ ਉਹਦੀ ਜਾਨ ਲੈ ਲਈ ਮੈਂ ਜਦੋਂ ਪੋਸ਼ਟਪਾਲ ਨੂੰ ਮਿਲਿਆ ਮੈਨੂੰ امید ਸੀ ਕਿ ਲੋਕ ਆਪਣਾ ਸਮਾਜ ਸਾਰੇ ਅਜਿਹੇ ਇਨਸਾਨ ਦੀ ਵਿਰੋਧਤਾ ਕਰਨਗੇ ਪਰ ਅਫਸੋਸ ਦੀ ਗੱਲ ਹੈ ਇਹੋ ਜਿਹੇ ਦਰਿੰਦੇ ਇਨਸਾਨ ਦੇ ਹੱਕ ਜਖਰਨ ਵਾਲੇ ਪੋਸਟਾਂ ਵਿੱਚ ਸੋਸ਼ਲ ਮੀਡੀਆ ਤੇ ਬਾਕੀ ਅਕਾਉਂਟਾਂ ਵਿੱਚ 60 ਪ੍ਰਤੀਸ਼ਤ ਲੋਕ ਉਸੇ ਜਿਹੜੇ ਕਹਿ ਰਹੇ ਸੀ ਇਸ ਇਨਸਾਨ ਨੇ ਕੰਮ ਚੰਗਾ ਕੀਤਾ। ਮੈਨੂੰ ਨਹੀਂ ਪਤਾ ਪੰਜਾਬੀਆਂ ਦੀ ਕਿੱਥੇ ਮਤ ਮਰ ਗਈ। ਕਿੱਥੇ ਆਪਣਾ ਇਹ ਕਮਲਿਆਂ ਦਾ ਮੁਲਕ ਚੱਲਿਆ। ਮਗਰ ਲੱਖ ਦੀ ਲਾਹਤ ਇਹੋ ਜਿਹੇ ਬੰਦਿਆਂ ਦੇ ਜਿਹੜੇ ਇਹੋ ਜਿਹੇ ਦਰਦਿਆਂ ਦੇ ਕੰਮਾਂ ਨੂੰ ਸਪੋਰਟ ਕਰਦੇ ਆ। ਅੰਗਰੇਜ਼ੀ ਦੀ ਕਹਾਵਤ ਹੈ ਪੰਜਾਬ ਇਸ ਵਾਂਟ ਟੂ ਦ ਡੌਗਸ ਉਹਦਾ ਮਤਲਬ ਕਿ ਆਪਣਾ ਬੇੜਾ ਵਰਕ ਹੋ ਗਿਆ। جے ਤੁਸੀਂ وہ ویڈیو دیکھ لو جے ਤੁਹਾਡੇ ਵਿੱਚ परमात्मा ਦੇ ਬਖਸ਼ਿਸ਼ੀ ਮਾੜੀ-ਮੋਟੀ ਦਇਆ ਤੁਹਾਨੂੰ ਛੇਤੀ ਕਿਤੇ ਉਹ ویڈیو ਪੁੱਜਣੀ ਨਹੀਂ ਕਿਵੇਂ ਉਹ ਬੱਚੀ ਦੀ ਉਹਨੇ ਪਾਣੀ ਚੋਂ ਧੱਕਿਆ ਕਿਵੇਂ ਉਹਦੀ ماں ਕੀਰਨੇ ਪਾ ਰਹੀ ਆ ਕਿਵੇਂ ਉਹਨੇ ਆਪਦੀ ਜਾਨ ਦੇ ਲਈ ਚੀਕਾਂ ਮਾਰੀਆਂ ਤੇ ਪਿਓ ਕਹਿੰਦਾ ਬਾਏ ਬਾਏ ਮੁੱਕ ਗਿਆ ਕੰਮ ਸਵੇਰੇ ਵਾਚਨ ਤੇ ਵੀਡੀਓ ਪਾਵਾਂਗੇ ਯਾਰ ਬੇੜਾ ਗਰਕ ਹੋ ਗਿਆ ਆਪਣਾ ਬਾਬਾ ਨਾਨਕ ਜੇ ਅੱਜ ਕਿਤੇ ਸੰਸਾਰ ਅੰਦਰ ਹੁੰਦਾ ਤੁਹਾਡੇ ਸਮਾਜ ਨੂੰ ਅੱਗ ਲੱਗ ਦੇ ਲਾ ਦੇਣੀ ਸੀ ਕਿਹੜੇ ਪਾਸੇ ਤੁਰ ਪਏ ਆ ਆਪਣੀਆਂ ਲੋਕ ਪੰਜਾਬੀਆਂ ਦੀ ਬਾਦਰੀ ਦੀ ਗੱਲ ਚੱਲੇ ਨਹੀਂ ਕਰਦੇ ਆਪਣੀ ਸੋਚ ਦੀ ਬਾਦਰੀ ਦੀ ਮਿਸਾਲ ਦਿੰਦੇ ਸੀ ਆਪਣੇ ਖੱਡਿਆਂ ਤੋਂ ਆਪਣੀ ਕਿਰਪਾਨਾਂ ਤੋਂ ਆਪਣੀ ਬਾਦਰੀ ਤੋਂ ਨਹੀਂ ਲੋਕ ਡਰਦੇ ਸੀ ਜਿਹੜੀ ਗੁਰੂ ਨਾਨਕ ਨੇ ਸਮਾਜ ਅੰਦਰ ਸੋਚ ਪ੍ਰਚਲਿਤ ਕੀਤੀ ਸੀ ਉਹਦੇ ਲੋਕ ਮਿਸਾਲ ਦਿੰਦੇ ਸੀ ਉਹ ਤੋਂ ਡਰਦੇ ਸੀ ਕਿ ਉਹਦਾ ਸਮਾਜ ਤੇ ਕਿਹੜੇ ਪਾਸੇ ਤੁਰ ਪਏ ਆ ਆਪਾਂ ਸੜਕਾਂ ਤੇ ਵੇਖ ਲਓ ਕੱਟ ਕਰਕੇ ਪਿੰਡਾਂ ਚੋਂ ਆਪਾਂ ਟਰਾਲੀਆਂ ਭਰ-ਭਰ ਕੇ ਗੁਰਦੁਆਰੇ ਜਾਵਾਂਗੇ ਤੇ ਜਿਹੜਾ ਉੱਥੇ ਸਿਖਾਉਂਦੇ ਆ ਉਹ ਕਿਦੋਂ ਸਿਖਾਂਗੇ ਟਰਾਲੀਆਂ ਤੇ ਮਦਰ ਲਿਖਾ ਲਾਂਗੇ ਬੇਟੀ ਬਚਾਓ ਧੀਆ ਦਾ ਸਤਿਕਾਰ ਕਰੋ ਪੁੱਤਰਾ ਨੂੰ ਪਿਆਰ ਕਰੋ ਤੇ ਫਿਰ ਸੋਸ਼ਲ ਮੀਡੀਆ ਤੇ ਕੀ ਹੋ ਜਾਂਦਾ ਇਹ ਮੈਂ ਇਕੱਲਾ ਆਪਦੀ ਪੋਸਟ ਦੇ ਬਾਰੇ ਨਹੀਂ ਗੱਲ ਕਰ ਰਿਹਾ ਮੈਂ ਬਹੁਤ ਥਾਂ ਤੇ ਦੇਖੀ ਮੇਰੇ ਦਿਮਾਗ ਤੇ ਇਸ ਦਾ ਤਾਂ ਬੋਝ ਪਿਆ ਮੈਂ ਚੈੱਕ ਕੀਤਾ ਕਿ ਬਾਕੀ ਚੰਗਤਾਂ ਤੇ ਲੋਕ ਜ਼ਿਆਦਾ ਵਿਊਅਰ ਮਿਲਦੇ ਜਾਂ ਜ਼ਿਆਦਾ ਲੋਕ ਕਮੈਂਟ ਕਰਦੇ ਉਹਨਾਂ ਨੇ ਕੀ ਲਿਖਿਆ ਉੱਥੇ ਵੀ ਇਹੀ ਹਾ ਆਨਰ ਕਿਲਿੰਗ ਦੇ ਹੱਕ ਅੰਦਰ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸਮਾਜ ਦੇ ਨਾਲ ਉਹ ਵੀ ਕਰੇ ਲਜਾਈਆਂ ਚ ਪਏ ਕਹਿ ਰਹੇ ਕਿ ਬਹੁਤ ਚੰਗਾ ਕੰਮ ਕੀਤਾ ਮੈਨੂੰ ਸਮਝ ਨਹੀਂ ਆ ਰਹੀ ਇੱਥੇ ਕਿੱਥੇ ਜਾ ਕੇ ਆਪਾਂ ਨਾਇਨ ਡਰਾਅ ਕਰਾਂਗੇ ਕੀ ਯਾਰ ਇਨਾਫੀ ਜਨਾਬ ਬਹੁਤ ਹੋ ਗਿਆ ਕੌਣ ਕੁੜੀ ਨੂੰ ਤੁਸੀਂ ਸ਼ੱਕ ਦੇ ਆਧਾਰ 'ਚ ਪਤਾ ਵੀ ਨਹੀਂ ਤੁਹਾਨੂੰ ਚੱਲਿਆ ਕੀ ਹੈ ਕੀ ਨਹੀਂ ਐ ਮੈਂ ਕਹਿਣਾ ਚਾਹੁੰਦਾ ਉਹ ਗਲ ਕਰਦੀ ਸੀ ਕਿਸੇ ਨਾਲ ਇਹਦਾ ਮਤਲਬ ਇਹ ਹੈ ਕਿ ਤੁਸੀਂ ਯਾਰ ਕਿਸੇ ਦੀ ਚਾਹ ਲੈ ਤੂੰ ਮੁੰਡੇ ਜੇ ਉਹ ਕੁੜੀਆਂ ਨਾਲ ਗੱਲਾਂ ਕਰਦੇ ਤਾਂ ਸਾਰਾ ਟੱਬਰ ਕੁਛ ਹੁੰਦਾ ਕਿ ਇਹਦੀ ਸੇਤੀ ਬਣ ਗਈ ਮੁੰਡੇ ਜਦੋਂ ਕੁੜੀਆਂ ਨਾਲ ਘੁੰਮਣ ਜਾਂਦੇ ਕਹਿੰਦੇ ਕਿ ਸਾਡਾ ਮੁੰਡਾ ਖੜਾ ਲਾਇਆ ਤੇ ਜੇ ਉਹਨੇ ਭੁੱਲ ਭਲੇ ਕੇ ਕਿਸੇ ਨਾਲ ਗੱਲ ਵੀ ਕਰਨੀ ਤਹੀ ਦਾ ਮਤਲਬ ਇਹ ਕਿ ਆਪਾ ਹੱਥ ਬੰਨ ਕਿਉਂ ਉਹਨੂੰ ਤਲਪਾ ਤਲਪਾ ਕੇ ਡਬੋਕੇ ਮਾਰਾਂਗੇ ਮੇਰਾ ਵਸ ਚੱਲਦਾ ਮੈਂ ਇਹੋ ਜਿਹੇ ਬੰਦੇ ਨੂੰ ਆਪ ਗੋਲੀ ਮਾਰਦਾ ਜੀ ਬੰਦੇ ਨੇ ਚੌਂਕ ਛਿੜਾ ਕੇ ਗੋਲੀ ਮਾਰਨੀ ਚਾਹੀਦੀ ਸੀ ਮੈਨੂੰ ਪਤਾ ਬਹੁਤ ਲੋਕ ਇਹੋ ਜਿਹੇ ਕਹਿੰਦੇ ਜੀ ਕਿ ਇਹ ਜ਼ਿਆਦਾ ਪੜਨੇ ਗਏ ਬਾਰੂ ਪੜਦੇ ਕੇ ਅਗੇ ਇਹਨਾਂ ਦੇ ਪੜੇ ਐਡਵਾਂਸ ਸੀ ਮੈਨੂੰ ਪਤਾ ਇਹੋ ਜਿਹੇ ਲੋਗ ਆ ਉਹਨਾਂ ਨੂੰ ਜਿਹੜੇ ਇਹ ਵੀਡੀਓ ਨੂੰ ਦੇਖ ਕੇ ਜਾਂ ਉਸ ਪੋਸਟ ਨੂੰ ਦੇਖ ਕੇ ਕਹਿੰਦੇ ਆ ਕਿ ਇਹ ਬੰਦਿਆ ਤਾਂ ਸਮਰਥਨ ਕਰਦੇ ਆ ਇਹੋ ਜਿਹੇ ਬੰਦੇ ਕੀ ਸੋਚਦੇ ਆ ਇਹੋ ਜਿਹੇ ਬੰਦਿਆਂ ਦੇ ਕੀ ਵਿਚਾਰਾਂ ਮੈਨੂੰ ਜ਼ੀਰੋ ਇੰਟਰਸਟ ਆ ਤੁਹਾਨੂੰ ਲੱਗਦਾ ਹੋਵੇ ਸਹੀ ਕੀਤਾ ਅੱਜ ਘਰੇ ਆਪ ਦੀ ਸੋਚ ਰੱਖੋ ਮੈਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਮਗਰ ਜੇ ਇਹੋ ਜਿਹੇ ਦਰਿੰਦੇ ਲੋਕਾਂ ਦੀ ਆਪਾਂ ਮਦਦ ਕਰਨ ਲੱਗੇ ਬੇੜਾ ਦਰਕ ਤਾਂ ਪਹਿਲਾਂ ਹੋਇਆ ਹੀ ਪਿਆ ਕਲੰਨਾ ਦਾ ਮੁਲਕਾ ਆਪਣਾ ਕੋਈ ਸਿਆਣੇ ਬੰਦੇ ਇੱਥੇ ਬਹੁਤੇ ਨਹੀਂ ਬੇੜਾ ਦਰਕ ਆਪਣਾ ਹੋ ਗਿਆ ਆਪਾਂ ਜਮਾਂ ਹੀ ਆਪ ਦੀਆਂ ਜਣਾ ਆਪ ਦਾ ਸਭਿਆਚਾਰ ਆਪਣਾ ਧਰਮ ਸਾਰੇ ਕਾਸੇ ਨੂੰ ਆਪ ਅੱਗ ਲਾ ਦਿਆ ਮੈਂ ਪਤਾ ਕਰਾਇਆ ਉਹ ਕੋਈ ਵਿਚਾਰੀ ਬੱਚੀ ਦਾ ਜਿਹਨੂੰ ਮਾਰਿਆ ਧੱਕਾ ਦਿੱਤਾ ਉਹਦਾ ਕੋਈ ਗਜ਼ਨ ਸੀ ਉਹਨੇ ਐਫਆਈਆਰ ਕਰਾਇਆ ਐਸਐਸਪੀ ਸਾਹਮਣੇ ਬਿਆਨ ਦਿੱਤਾ ਐਕਸ਼ਨ ਲਿਆ ਚੰਗੀ ਗੱਲ ਮਗਰ ਮੈਨੂੰ ਇੰਨਾ ਵੀ ਪਤਾ ਇਹੋ ਜਿਹੇ ਦਰਿੰਦਿਆਂ ਤੇ ਕਦੇ ਵੀ ਸਿਕੰਜਾ ਨਹੀਂ ਕਸਿਆ ਜਾਂਦਾ ਹਰ ਵਾਰੀ ਸਮਾਜ ਦੇ ਲੋਕ ਇਹੋ ਜਿਹੇ ਬੰਦਿਆਂ ਦੀ ਮਦਦ ਕਰਦੇ ਇਸ ਲਈ ਅੱਜ ਮੈਂ ਵੀਡੀਓ ਪਾ ਰਿਹਾ ਤੁਹਾਨੂੰ ਦੱਸਦਣ ਸ਼ਾਇਦ ਮੈਂ ਸਿਆਸੀ ਤੌਰ ਤੇ ਇਹ ਬੰਦਾ ਕੁਝ ਕਰਦੀ ਨਹੀਂ ਸਕਦਾ ਪਰ ਸ਼ੁਕਰ ਇੱਕ ਸਾਡੀ ਫਾਊਂਡੇਸ਼ਨ ਆ ਸਾਡੇ ਕੋਲ ਫਾਈਨੈਂਸ਼ਲੀ ਐਂਡ ਲਾਇਰਜ਼ ਦੀ ਟੀਮ ਵੀ ਆ ਮੇਰੀ ਅੱਛਾ ਜੇ ਤੁਸੀਂ ਯਾਰੀ ਮਦਦ ਕਰੋਗੇ ਉਹਦੀ ਮਦਦ ਕਰੋਗੇ ਤੁਹਾਡੇ ਉੱਤੇ ਅਸੀਂ ਕੁਝ ਦਿਨਾਂ ਬਾਅਦ ਵਕੀਲਾ ਨਾਲ ਗੱਲ ਕਰਕੇ ਉਸ ਇਨਸਾਨ ਤੇ ਇੱਕ ਪੀਆਇਲ ਹਾਈ ਕੋਰਟ ਦਰਜ ਕਰਨ ਜਾ ਰਹੇ ਹਾਂ ਤੁਹਾਨੂੰ ਜੀ ਕਰਦਾ ਤਾਂ ਉਸ ਬੱਚੇ ਦੀ ਜਿਹਨੇ ਐਫਆਈਰ ਦਰਜ ਕਰਾਇਆ ਉਹਦੀ ਮਦਦ ਕਰੋ ਅਸੀਂ ਮਦਦ ਕਰਾਂਗੇ ਜਿੰਨਾ ਚਿਰ ਇਹ ਇਹੋ ਜਿਹੇ ਬੰਦਾ ਸਾਹੇ ਨਹੀਂ ਚੜਦਾ ਜਾ ਤਾਉ ਮਰੇ ਨੂੰ ਕੈਦ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹਦਾ ਖਹਿੜਾ ਨਹੀਂ ਛੱਡਾਂਗੇ ਉਹ ਬੱਚੀ ਜਾ ਦਾ ਨਹੀਂ ਜਾਵਣੀ ਪਰ ਕਿਤੇ ਨਾ ਕਿਤੇ ਕਿਸੇ ਦੀ ਗੈਰਤ ਤਾਂ ਜਾਗੂਗੀ ਜਿਹੜਾ ਕਹੂਗਾ ਕਿ ਜੀ ਇਹ ਲਕੀਰ ਖਿੱਚਤੀ ਇਨਾਫ ਇਜ਼ ਇਨਾਫ ਪਤਾ ਨਹੀਂ ਕਿੰਨੇ ਆਜ ਲੋਕਾਂ ਨੂੰ ਇਹ ਗੱਲ ਚੰਗੀ ਲੱਗਣੀ ਹੈ ਕਿਹੜਿਆਂ ਨੂੰ ਮਾੜੀ ਲੱਗਦੀ ਹੈ ਮੈਂ ਬੜਾ ਮੈਨੂੰ ਇਸ ਕੰ ਦਾ ਬਹੁਤ ਫਰਕ ਵੀ ਨਹੀਂ ਪੈਂਦਾ ਮਗਰ ਤੁਹਾਨੂੰ ਜਿੰਨੀਆਂ ਨਾਂ ਤਾਂ ਲੋਕਪਾਦਨ ਘਟਾ ਜਿਹੜੇ ਲੋਕ ਤਾੜੀਆਂ ਮਾਰ ਰਹੇ ਸੀ ਜਿਹੜੇ ਲੋਕ ਕਹਿ ਰਹੇ ਸੀ ਬਹੁਤ ਚੰਗਾ ਕੀਤਾ ਜਿਹੜੇ ਲੋਕ ਸ਼ੱਕ ਦੇ ਆਧਾਰ ਤੇ ਇੱਕ ਬੱਚੀ ਦੀ ਜਾਨ ਤੁਸੀਂ ਜਾਨ ਲੈ ਲਈ ਇੱਕ ਪਿਓ ਨੇ ਜਾਨ ਲੈ ਲਈ यार ਦਿਲ ਪਾੜ ਜਾਂਦਾ ਕਿਸੇ ਬਾਤ ਦਾ ਜੇ ਜਵਾਬ ਦੇ ਛਿਰੀ ਟੀ ਵਾਜੇ ਤੇ ਉਹ ਚੀਕਾ ਮਾਰਦੀ ਮਰਦੀ ਤੁਸੀਂ ਯਾਰ ਲੈਸ ਸਿੱਟ ਗਈ ਸੱਚ ਦੱਸਾਂ ਜਦੋਂ ਦੀ ਮੈਂ ਵੀਡੀਓ ਵੇਖੀ ਮੇਰੇ ਦਿਮਾਗ ਨੂੰ ਜੋਰ ਚੱਲਿਆ ਹੀ ਮੈਂ ਹੀ ਬੇਨਤੀ ਕਰਦਾ ਜੇ ਕਿਤੇ ਪੰਜਾਬ ਚ ਪਤਾ ਨਹੀਂ ਕਿੰਨੇ ਖੋਣ ਗਏ ਸੋਸ਼ਲ ਮੀਡੀਆ ਦੇ ਸਾਹਮਨਾ ਤਾ ਬਹੁਤ ਉੱਖ ਜੇ ਕੋਈ ਇਹਦੇ ਹੱਕ ਚਾਹੇ ਕਮਿਸ਼ਨਰ ਨੂੰ ਪੰਜਾਬ ਨੂੰ ਵਿਮਨ ਕਮਿਸ਼ਨ ਨੂੰ ਮੈਂ ਵੀ ਲਿਖਣ ਲੱਗਿਆ ਤੁਸੀਂ ਵੀ ਆ ਇਹੋ ਜਿਹੇ ਬੰਦਿਆਂ ਦੀ ਨਿਖੇਦੀ ਕਰੀਏ ਇਹੋ ਜਿਹੇ ਦਰਿੰਦਿਆਂ ਦੀ ਸਮਾਜ ਚ ਇਹਨਾਂ ਨੂੰ ਕੱਢ ਦਈਏ ਤੇ ਕਮਲੇ ਟੋੜਲੇ ਨੂੰ ਜਿਹੜਾ ਆਪਣਾ ਕਮਲਾ ਮੁਲਕ ਆ ਇਹਨਾਂ ਤੋਂ ਥੋੜਾ ਜਿਹਾ ਆਪਾਂ ਪਾਸ ਦੇਣ ਕਿ ਆਪ ਦੀ ਮੱਤ ਵੀ ਅੱਗੇ ਰੱਖ ਲਈ ਕਿ ਯਾਰ ਇਹੋ ਜਿਹੇ ਵੀ ਲੋਕ ਪਸਦੇ ਆ ਜਿਹੜੇ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿੰਦੇ ਜਿੰਨੇ ਕੀ ਲੋਕ ਇਹ ਸੱਚ ਦੇ ਹੋਏ ਮੈਨੂੰ ਨਹੀਂ ਮਦਦ ਦੀ ਲੋੜ ਉਹ ਜਿਹੜਾ ਬੱਚਾ ਲੜ ਰਿਹਾ ਉਹਦੀ ਬੇਟੀ ਦੀ ਲੜਾਈ ਲੜ ਰਿਹਾ ਉਹਦੀ ਮਦਦ ਕਰਿਓ ਅਸੀਂ ਕਿੱਥੇ ਦਾ ਫਿਰ ਚਲੇ ਜਾ ਰਹੇ ਆ ਅੱਗੇ ਦੇਖਾਂ ਕੋਟ ਕੀ ਫੈਸਲਾ ਦਿੱਤਾ ਕੀ ਨਹੀਂ ਕਰਦਾ ਸਾਡੀ ਫਾਊਂਡੇਸ਼ਨ ਸਾਰਾ ਖਰਚਾ ਕਰੂਗੀ ਜੇ ਉਹ ਲੜਕਾ ਸੁਨਦ ਰਿਆ ਉਹਦੇ ਤਾਈ ਮੇਰੀ ਵੀਡੀਓ ਪਹੁੰਚਦੀ ਹੈ ਭਰਾ ਤੇਰਾ ਨੰਬਰ ਲੈਦਾ 996553078 ਕੋਈ ਤੈਨੂੰ ਲੋੜ ਪੈਂਦੀ ਹੈ ਕੋਈ ਤੈਨੂੰ ਪ੍ਰਸ਼ਨ ਪਉਂਦਾ ਤੇਰੇ ਖਰਚੇ ਵੀ ਲੋੜਾ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਇੱਕ ਫੋਨ ਕਰਦੀ ਮੈਂ ਆਪ ਤੇਰੇ ਕੋਲ ਚੱਲ ਕੇ ਆ ਪਰ ਤੇਰੀ ਮਦਦ ਜੇ ਤੂੰ ਇਸ ਚੀਜ਼ ਅੰਦਰ ਅੱਗੇ ਲੱਕੇ ਲੜੇਗਾ ਤਾਂ ਤੇਰੀ ਮਦਦ ਮੈਂ ਕਰੂੰਗਾ ਹੋਰ ਕੋਈ ਕਰੇ ਚਾਹੇ ਨਾ